ਇਹ ਹੈ ਵੀ ਪੂਰੇ ਇਕੱਲੇ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੇ ਛੋਟੇ ਲੋਕ ਨੇ, ਜਿਹੜੇ ਅ, ਡੇਢ ਕਿੱਲਾ, ਦੋ ਕਿੱਲਾ ਜਾਂ ਢਾਈ ਕਿੱਲੇ ਵਾਲੀ ਜ਼ਮੀਨ ਹੈ, ਉਹਨੂੰ ਸਰਕਾਰ ਉਜਾੜਨ ਜਾ ਰਹੀ ਹੈ। ਸਾਡੀ ਲੜਾਈ ਇਹ ਹੈ ਵੀ ਪਹਿਲਾਂ ਸਾਡੀਆਂ ਇਹ ਜ਼ਮੀਨਾਂ ਪੱਕੀਆਂ ਕਰੋ, ਸਾਨੂੰ ਇਹਨਾਂ ਦੇ ਮਾਲਕੀ ਹੱਕ ਦੇਵੋ। ਇੱਥੇ ਜਿੰਨੇ ਬੈਠੇ ਨੇ, ਕੋਈ ਦੋ ਕਿੱਲੇ ਵਾਲਾ, ਕੋਈ ਡੇਢ ਕਿੱਲੇ, ਸਿਰਫ ਗੁਜ਼ਾਰੇ ਜੋਗੀ ਜ਼ਮੀਨ ਆ ਅ, ਜਿਹੜੀ ਉਹ ਵੀ ਉਜਾੜਨਾ ਚਾਹੁੰਦੇ।
ਮਾਨ ਸਰਕਾਰ ਅਬੋਹਰ ਵਿੱਚ ਆਏ ਸੀ ਮੰਡੀ 'ਚ, ਕਹਿੰਦੇ ਨੇ ਇੱਥੇ ਮੈਂ ਆਪ ਸੁਣਿਆ ਹੁੰਦਾ ਸੀ, ਕਹਿੰਦੇ ਇੱਕ ਘਰ ਵੀ ਨਹੀਂ ਹਿਲਾਇਆ ਜਾਊਗਾ ਮੇਰੀ ਸਰਕਾਰ 'ਚ। ਸਾਨੂੰ ਕੱਲ ਡੀਸੀ ਨੇ ਪਰਸੋਂ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਇਹ ਹਾਈਵੇ ਦਾ ਨਹੀਂ ਰੋਲਾ ਹੈ, ਇਹ ਤੁਹਾਨੂੰ ਮੇਰੇ ਕੋਲ ਪਾਵਰ ਹੈ ਕਿ ਮੈਂ ਤੁਹਾਨੂੰ ਸਾਰੇ ਪਿੰਡਾਂ ਵਾਲਿਆਂ ਨੂੰ ਖੜਾ ਕਰਨਾ ਚਾਹੁੰਦਾ। ਇਹ ਜ਼ਮੀਨਾਂ ਟਿੱਬਾ ਸੀ, ਇਹਨਾਂ ਆਬਾਦ ਕੀਤਾ, ਬੂਟ ਪਟਾਂਗ ਬੜਾ ਸੀਗਾ। ਅਸੀਂ ਆਪਣੀ ਜ਼ਮੀਨ ਦੇ ਪਿੱਛੇ ਉਹਨਾਂ ਦੇ ਮਾਪੇ ਮਰ ਜਾਣਗੇ, ਕੱਟ ਜਾਣਗੇ, ਬੱਚੇ ਮਰ ਜਾਣਗੇ, ਪਰ ਅਸੀਂ ਇਹ ਜ਼ਮੀਨ ਇੱਥੋਂ ਇੱਕ ਕਣਕ ਦਾ ਪੱਤਾ ਛੱਡ ਕੇ ਅਸੀਂ ਇੱਥੋਂ ਇੱਕ ਮਿੱਟੀ ਦਾ ਰੋੜਾ ਨਹੀਂ ਚੱਕਣ ਦਿਆਂਗੇ। ਸਰਕਾਰ ਕੰਨ ਖੋਲ ਕੇ ਸੁਣ ਲੇ, ਇਹ ਲਾਸਟ ਚੇਤਾਵਨੀ ਹੈ। ਕੋਈ ਘਟਨਾ ਘਟਦੀ ਹੈ, ਉਹ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਅਸੀਂ ਇਹ ਵੀ ਚੇਤਾਵਨੀ ਦਿੰਦੇ ਹਾਂ, ਪਹਿਲਾਂ ਸਾਡੀ ਟੇਬਲ ਤੇ ਗੱਲ ਹੋਊਗੀ, ਗੱਲਬਾਤ ਪਹਿਲਾਂ ਸਾਡੀ ਰਜਿਸਟਰੀਆਂ ਕੀਤੀਆਂ ਜਾਣਗੀਆਂ ਸਤਾਈ ਸੌ ਕਿੱਲੇ ਦੀਆਂ, ਫਿਰ ਉਸ ਤੋਂ ਬਾਅਦ ਅਸੀਂ ਕੋਈ ਅਗਾਂਹ ਨਿਰਣੈ ਲਾਂਗੇ।
ਸਾਡੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸਾਡੇ ਪਿਤਾ ਜੀ ਆ, ਉਹਨੇ ਆਪਣੇ ਚਾਰ ਸਾਰਾ ਪਰਿਵਾਰ ਵਾਰਿਆ, ਚਾਰ ਬ- ਬੱਚੇ ਵਾਰਤੇ ਦੀ ਮਾਤਾ ਵਾਰਤੀ। ਇਸੇ ਤਰ੍ਹਾਂ ਅਸੀਂ ਇਸੇ ਤਰਜ਼ ਤੇ ਅਸੀਂ ਆਪਣੇ ਗੁਰੂ ਪੀਰਾਂ ਦੀ ਤਰਜ਼ ਤੇ ਆਪਣਾ ਪਰਿਵਾਰ ਵਾਰਾਂਗੇ।
ਮੇਰੀ ਉਮਰ ਅੱਜ ਸੱਠ ਸਾਲ ਹੈਗੀ ਹੈ ਤੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਵੀ ਵੱਟਾ ਸਭ ਕੁਝ ਕੀਤਾ ਤੇ ਸਾਨੂੰ ਅੱਜ ਉਜਾੜਨਾ ਤੇ ਅਸੀਂ ਮਰ ਜਾਂਗੇ।
ਪਰ ਇੱਕ ਪਹਿਲਾ ਸੱਤਰ ਸਾਲ ਵਿੱਚ ਇਦਾਂ ਦਾ ਮੁੱਖ ਮੰਤਰੀ ਆਇਆ ਜਿਹੜਾ ਘੱਟ ਤੋਂ ਘੱਟ ਵੀ ਚਾਰ ਨਾ ਚਾਰ ਨਾ ਵਾਅਦੇ ਮੰਨ ਕੇ ਇੱਕ ਵੀ ਨਹੀਂ ਲਾਗੂ ਕੀਤਾ।
ਜਿਹੜਾ ਮੁੱਖ ਮੰਤਰੀ ਆਪਣੇ ਬੱਚਿਆਂ ਦਾ ਨਹੀਂ ਬਣ ਸਕਦਾ, ਜਿਹੜਾ ਮੁੱਖ ਮੰਤਰੀ ਪੰਜਾਬ ਦਾ ਆਪਣੇ ਪੰਜਾਬ ਦਾ ਮਾਲਕ ਹੈ, ਉਹ ਆਪਦੇ ਬੱਚਿਆਂ ਦੀ ਬਣ ਸਕਦਾ, ਆਪਣਾ ਕਦੋਂ ਬਣਦਾ?
ਅਸੀਂ ਹੁਣ ਬੱਚਿਆਂ ਨੂੰ ਪਾਲਣ ਵਾਸਤੇ ਇਹ ਅਸੀਂ ਜ਼ਮੀਨ ਨਹੀਂ ਛੱਡਾਂਗੇ, ਅਸੀਂ ਮਰ ਜਾਵਾਂਗੇ, ਅਸੀਂ ਇੱਥੇ ਆਜ਼ਾਦ ਹੋ ਜਾਵਾਂਗੇ, ਅਸੀਂ ਜ਼ਮੀਨ ਨਹੀਂ ਛੱਡਾਂਗੇ।
ਇਹ ਸਰਕਾਰਾਂ ਨੂੰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਆਪਦੀ ਇਸ ਜਨਤਾ ਜਿਹੜੀ ਹੈ, ਅਸੀਂ ਖੁਦ ਆਪਦੇ ਆਪ ਹੀ ਜਿੱਤਾਂਗੇ। ਜਿਵੇਂ ਆਪਣੇ ਵੀਰ ਭਗਤ ਸਿੰਘ ਨੇ ਆਪਣੇ ਦੇਸ਼ ਆਜ਼ਾਦ ਕਰਾਉਣ ਲਈ ਉਹਨੇ ਸ਼ਹੀਦੀਆਂ ਦੇ ਦਿੱਤੀਆਂ ਤੇ ਆਪਾਂ ਵੀ ਸ਼ਹੀਦੀ ਦੇਵਾਂਗੇ।
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪੱਕਾ ਕੱਚਾ ਫੀਡ ਫਾਰਮ ਦੇ ਵਿੱਚ, ਸੀਡ ਫਾਰਮ। ਅੱਜ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਾਣੀ ਕਿ ਇਕੱਠ ਕੀਤਾ ਗਿਆ। ਇਕੱਠ ਦਾ ਕਾਰਨ ਕੀ ਹੈ, ਇਹ ਵੀ ਦੱਸਾਂਗੇ। ਉੱਨੀ ਸੌ ਸੰਤਾਲੀ ਦੇ ਵਿੱਚ ਜਾਣੀ ਕਿ ਵੰਡ ਹੁੰਦੀ ਆ, ਪਾਕਿਸਤਾਨ ਤੇ ਪੰਜਾਬ ਦੀ ਵੰਡ ਹੁੰਦੀ ਆ, ਦੋ ਧੜਿਆਂ ਵਿੱਚ ਵੰਡ ਦਿੱਤਾ ਜਾਂਦਾ। ਇਹ ਲੋਕ ਉੱਥੋਂ ਪਾਕਿਸਤਾਨ ਚ ਉੱਜੜ ਕੇ ਜਾਣੀ ਕਿ ਪੰਜਾਬ ਵਿੱਚ ਆਏ। ਪੰਜਾਬ ਦੇ ਵਿੱਚ ਸਰਕਾਰ ਵੱਲੋਂ ਇਹਨਾਂ ਨੂੰ ਇੱਕ ਜ਼ਮੀਨ ਦਿੱਤੀ ਗਈ। ਜ਼ਮੀਨ ਕੀ ਸੀ? ਪੂਰਾ ਜੰਗਲ ਬਣਿਆ ਹੋਇਆ ਸੀ, ਬੀਆਬਾਨ ਜੰਗਲ ਸੀ। ਇਹਨਾਂ ਲੋਕਾਂ ਨੇ ਜੰਗਲ ਨੂੰ ਜਾਣੀ ਕਿ ਅ, ਵਾਹ ਕੇ ਜਾਣੀ ਕਿ ਰਿਕੁਆਇਰਮੈਂਟ ਕਰ ਲਈ, ਪੂਰਾ ਜਾਣੀ ਕਿ ਵਧੀਆ ਬਣਾ ਲਿਆ, ਫਸਲ ਹੁੰਦੀ ਆ। ਹੁਣ ਇਸ ਇਸ ਵਕਤ ਜਾਣੀ ਕਿ ਅਸੀਂ ਉੱਥੇ ਖੇਤਾਂ ਦੇ ਵਿੱਚ ਖੜੇ ਹਾਂ, ਜਿਹੜਾ ਕਿਸਾਨਾਂ ਨੇ ਜਾਣੀ ਕਿ ਜੰਗਲ ਨੂੰ ਵਾਹ ਕੇ ਵਧੀਆ ਬਣਾਇਆ ਹੋਇਆ। ਹੁਣ ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ ਤੇ ਸਰਕਾਰ ਕਹਿੰਦੀ ਹੈ ਇਹ ਜ਼ਮੀਨਾਂ ਜਾਣੀ ਕਿ ਹੁਣ ਸਾਨੂੰ ਦੇ ਦਿਓ, ਇੱਥੋਂ ਦੀ ਇੱਕ ਹਾਈਵੇ ਰੋਡ ਕੱਢਿਆ ਜਾ ਰਿਹਾ। ਕਿਸਾਨ ਜਥੇਬੰਦੀਆਂ ਪੁੱਛਾਂਗੇ ਬਾਈ ਕਾਰਨ ਕੀ ਹੈ, ਪੂਰੀ ਕਹਾਣੀ ਕੀ ਹੈ ਇਹ?
ਕਹਾਣੀ ਇਹ ਹੈ ਵੀ ਪੂਰੇ ਇਕੱਲੇ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੇ ਛੋਟੇ ਲੋਕ ਨੇ, ਜਿਹੜੇ ਡੇਢ ਕਿੱਲਾ, ਦੋ ਕਿੱਲਾ ਜਾਂ ਢਾਈ ਕਿੱਲੇ ਵਾਲੀ ਜ਼ਮੀਨ ਹੈ, ਉਹਨੂੰ ਸਰਕਾਰ ਉਜਾੜਨ ਜਾ ਰਹੀ ਆ। ਕਿਉਂਕਿ ਇਹ ਜਿਹੜੀ ਜ਼ਮੀਨ ਦੀ ਸਾਡੀ ਦੋ ਵਾਰ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਹੋਈ ਆ, ਪੰਚਾਇਤ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਨਾਲ ਹੋਈ ਆ, ਉਹਨਾਂ ਨੇ ਕਲੀਅਰ ਕੱਟ ਮੰਗਿਆ ਵੀ ਜਿਹੜੀ ਛੋਟੇ ਕਿਸਾਨ ਨੇ, ਜਿਹਨਾਂ ਆਬਾਦ ਕੀਤੀਆਂ ਜ਼ਮੀਨਾਂ ਜਾਂ ਜੁਮਲਾ ਮਾਲਕਨ ਜ਼ਮੀਨਾਂ ਨੇ, ਜਿਹੜੇ ਲੰਮੇ ਸਮੇਂ ਤੋਂ ਗਰਦੌਰੀ ਵਾਲੀਆਂ ਜ਼ਮੀਨਾਂ ਹੁੰਦੀਆਂ, ਉਹ ਇਹ ਕਿਸਾਨਾਂ ਨੂੰ ਅਸੀਂ ਦੇਵਾਂਗੇ। ਪਰ ਲਗਾਤਾਰ ਜਿਹੜੇ ਉੱਥੇ ਜਦੋਂ ਮੀਟਿੰਗਾਂ ਵਿੱਚ ਮੰਨਦੇ ਦੇਵਾਂਗੇ, ਪਰ ਜਿਹੜੇ ਇਹਨਾਂ ਦੇ ਡੀਸੀ ਆ ਜਾਂ ਇਹਨਾਂ ਦੇ ਐਸਡੀਐਮ ਆ ਜਾਂ ਇਹਨਾਂ ਦਾ ਪ੍ਰਸ਼ਾਸਨ ਆ, ਉਹ ਧੱਕੇ ਨਾਲ ਇੱਥੋਂ ਦੀ ਚੀਜ਼ਾਂ ਟਪਾਉਣੀਆਂ ਸ਼ੁਰੂ ਕਰ ਦਿੰਦੇ ਆ। ਹੁਣ ਸਮਝੋ ਵੀ ਇੱਥੇ ਫਲਾਈਓਵਰ ਜਾ ਰਿਹਾ, ਫਲਾਈਓਵਰ ਦੇ ਵਿੱਚ ਜਿੱਥੇ ਪਿੱਛੇ ਨੱਬੇ ਹਜ਼ਾਰ ਰੁਪਇਆ ਜਿਹੜੀਆਂ ਪੱਕੀਆਂ ਜ਼ਮੀਨਾਂ ਜਿਹੜੀਆਂ ਰਜਿਸਟਰੀ ਵਾਲੀਆਂ ਦੇ ਰਹੇ ਆ, ਪਰ ਇੱਥੇ ਇਹਨਾਂ ਨੂੰ ਦੇ ਨਹੀਂ ਰਹੇ। ਹੁਣ ਸਾਡੀ ਲੜਾਈ ਇਹ ਆ ਵੀ ਇਹਨਾਂ ਨੇ ਜਦੋਂ ਅਸੀਂ ਬਾਰ-ਬਾਰ ਇਹਨਾਂ ਨੂੰ ਜਗਾਉਣ ਦੀ ਮੁਤਾਬਕ ਅਸੀਂ ਘੇਰੇ ਲੜਾਈ ਲੜਨੀ, ਪਹਿਲਾਂ ਸਾਡੀਆਂ ਇਹ ਜ਼ਮੀਨਾਂ ਪੱਕੀਆਂ ਕਰੋ, ਸਾਨੂੰ ਇਹਨਾਂ ਦੇ ਮਾਲਕੀਨ ਹੱਕ ਦੇਵੋ, ਤੇ ਉਦੋਂ ਬਾਅਦ ਤੁਹਾਡੇ ਸਰਕਾਰ ਦੇ ਚਾਹੇ ਸੈਂਟਰ ਦੀ ਆ ਕੋਈ, ਚਾਹੇ ਤੁਹਾਡੇ ਪੰਜਾਬ ਸਰਕਾਰ ਦੀ ਕੋਈ ਸੜਕ ਟੱਪਣੀ ਹੈ ਜਾਂ ਕੁਝ ਟੱਪਣਾ, ਉਹ ਤੋਂ ਬਾਅਦ ਟੱਪਣ ਦੇਵਾਂਗੇ। ਕਿਉਂਕਿ ਇਹਨਾਂ ਨੇ ਲੰਮਾ ਸਮਾਂ ਹੋ ਗਿਆ ਕਿ ਇੱਥੋਂ ਦੇ ਲੋਕਾਂ ਨੇ ਝਾੜੀਆਂ ਪੱਟੀਆਂ ਨੇ, ਜੰਗਲ ਬਾਹਰ ਸੀ, ਇੱਥੇ ਦੱਸਦੇ ਨੇ ਸੱਪ ਲੂੰਗੜੇ, ਤਿੰਨ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ। ਤਿੰਨ ਪੀੜ੍ਹੀਆਂ ਖਤਮ ਕਰਕੇ ਜਿਹੜੀ ਜ਼ਮੀਨ ਤਿਆਰ ਕੀਤੀ ਹੁੰਦੀ ਉਹ ਦੇਣੀ ਬੜੀ ਔਖੀ ਹੈ। ਫਿਰ ਦੂਜਾ ਨੰਬਰ, ਇੱਥੇ ਕੋਈ ਵੱਡੇ ਕਿਸਾਨ ਨਹੀਂ ਹੈਗੇ, ਇੱਥੇ ਜਿੰਨੇ ਬੈਠੇ ਨੇ ਕੋਈ ਦੋ ਕਿੱਲੇ ਵਾਲਾ, ਕੋਈ ਡੇਢ ਕਿੱਲੇ, ਸਿਰਫ ਗੁਜ਼ਾਰੇ ਜੋਗੀ ਜ਼ਮੀਨ ਆ ਜਿਹੜੀ ਉਹ ਵੀ ਉਜਾੜਨਾ ਚਾਹੁੰਦੇ, ਪਰ ਅਸੀਂ ਇਹਨਾਂ ਨੂੰ ਉਜਾੜਨੇ ਸੰਯੁਕਤ ਕਿਸਾਨ ਮੋਰਚੇ ਦਾ ਅਸੀਂ ਹੇਠਾਂ ਸਾਰੀ ਲੜਾਈ ਲੜ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਉਜਾੜਨ ਨਹੀਂ ਦੇਵਾਂਗੇ। ਇਹ ਕਿਸਾਨਾਂ ਦੇ ਨਾਲ ਅਸੀਂ ਹਰ ਵਕਤ ਖੜੇ ਹਾਂ। ਪਹਿਲਾਂ ਇਹਨਾਂ ਦੀਆਂ ਜ਼ਮੀਨਾਂ ਪੱਕੀਆਂ ਕਰੋ, ਫਿਰ ਤੁਸੀਂ ਆਪਦੀ ਸੜਕ ਟਪਾਓ।
ਮਾਨ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ ਇਹ ਗਰੀਬਾਂ ਦੀ ਸਰਕਾਰ ਹੈ, ਕਿਸੇ ਵੀ ਤਰ੍ਹਾਂ ਦੇ ਗਰੀਬਾਂ ਦੇ ਨਾਲ ਧੱਕਾ ਨਹੀਂ ਹੁੰਦੂਗਾ, ਉਹੀ ਸਾਰਾ ਕੁਝ ਹੋਈ ਜਾ ਰਿਹਾ।
ਮਾਨ ਸਰਕਾਰ ਅਬੋਹਰ ਵਿੱਚ ਆਏ ਸੀ ਮੰਡੀ 'ਚ, ਕਹਿੰਦੇ ਨੇ ਇੱਥੇ ਮੈਂ ਆਪ ਸੁਣਿਆ ਹੁੰਦਾ, ਕਹਿੰਦੇ ਇੱਕ ਘਰ ਵੀ ਨਹੀਂ ਹਿਲਾਇਆ ਜਾਊਗਾ ਮੇਰੀ ਸਰਕਾਰ 'ਚ। ਘਰ ਛੱਡ ਕੇ ਸਾਡਾ ਤਾਂ ਸਤਾਈ ਸੌ ਕਿੱਲੇ 'ਚ ਪਤਾ ਨਹੀਂ ਕਿੰਨੀ ਵੀਹ ਹਜ਼ਾਰ ਦੀ ਆਬਾਦੀ ਹੈ ਜੀ, ਵੀਹ ਹਜ਼ਾਰ ਦੀ। ਅੱਠ ਪਿੰਡ ਨੇ, ਅੱਠ ਪਿੰਡ ਨੇ ਤੇ ਗਰੀਬੀ ਰੇਖਾ 'ਚ ਦੋ ਦੋ ਢਾਈ ਢਾਈ ਤਿੰਨ ਤਿੰਨ ਕਿੱਲੇ ਜ਼ਮੀਨ ਹੈ। ਮਾਨ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਦੋ ਢਾਈ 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 ਕਿੱਲੇ ਜ਼ਮੀਨ ਵਾਲੇ, ਤੁਸੀਂ ਤਾਂ ਕਿਹਾ ਸੀ ਮੈਂ ਇੱਕ ਕਮਰਾ ਵੀ ਨਹੀਂ ਹਿੱਲਣ ਦਿੰਦਾ। ਉਹਨਾਂ ਨੇ ਸਾਨੂੰ ਕੱਲ੍ਹ ਡੀਸੀ ਨੇ ਪਰਸੋਂ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਇਹ ਹਾਈਵੇ ਦਾ ਨਹੀਂ ਰੌਲਾ ਹੈ, ਇਹ ਤੁਹਾਨੂੰ ਮੇਰੇ ਕੋਲ ਪਾਵਰ ਹੈ ਕਿ ਮੈਂ ਤੁਹਾਨੂੰ ਸਾਰੇ ਪਿੰਡਾਂ ਵਾਲਿਆਂ ਨੂੰ ਖੜਾ ਕਰਨਾ ਚਾਹੁੰਦਾ। ਅਸੀਂ ਸੰਤਾਲੀ ਤੋਂ ਪਹਿਲਾਂ ਅਸੀਂ ਪਾਕਿਸਤਾਨ ਉੱਨੀ ਸੌ ਛੱਤੀ ਵਿੱਚ ਅਸੀਂ ਪਾਕਿਸਤਾਨ ਵਿੱਚੋਂ ਆਏ ਹਾਂ। ਇਹ ਜ਼ਮੀਨਾਂ ਟਿੱਬਾ ਸੀ, ਇਹਨਾਂ ਆਬਾਦ ਕੀਤਾ, ਬੂਟ ਪਟਾਂਗ ਬੜਾ ਸੀਗਾ। ਸਾਡੇ ਕੁਝ ਬਜ਼ੁਰਗ ਪੱਟਦੇ ਪੱਟਦੇ ਸੱਪ ਜ਼ਹਿਰੀਲੀਆਂ ਜਿਹਾ ਲੜ ਕੇ ਉਹਨਾਂ ਨੇ ਸ਼ਹੀਦੀਆਂ ਕੀ ਪ੍ਰਾਪਤ ਕੀਤੀਆਂ। ਅਸੀਂ ਇਹ ਜ਼ਮੀਨ ਵਾਹਣ ਯੋਗ ਕੀਤੀ, ਵਾਹਣ ਯੋਗ ਕੀਤੀ। ਜਦੋਂ ਫਸਲ ਹੋਣ ਲੱਗੀ, ਫਸਲ ਹੋਈ ਕਣਕ, ਅਸੀਂ ਝੋਨਾ, ਉਹ ਅਸੀਂ ਬੱਚਿਆਂ ਨੂੰ ਆਪਦਿਆਂ ਨੂੰ ਖਵਾ ਖਵਾ ਕੇ ਆਰਮੀ ਵਿੱਚ ਪੈਦਾ ਭੇਜੇ, ਕੋਈ ਮੈਡਮਾਂ ਲੱਗੀਆਂ, ਬੜੇ ਬੜੇ ਬੱਚੇ ਨੌਕਰੀ ਪੇਸ਼ੇ 'ਚ ਲੱਗੇ। ਜੇ ਅਸੀਂ ਆਪਣੀ ਜ਼ਮੀਨ ਨੂੰ ਉਹਨਾਂ ਨੂੰ ਖਵਾਉਣ ਯੋਗ ਕੇ ਸਰਕਾਰੀ ਨੌਕਰੀਆਂ ਲਾ ਸਕਦੇ ਹਾਂ, ਆਰਮੀ 'ਚ, ਮੈਡਮਾਂ 'ਚ, ਪੁਲਿਸ 'ਚ, ਪਰ ਹੁਣ ਅਸੀਂ ਇਹ ਹੈ ਕਿ ਅਸੀਂ ਸਰਕਾਰ ਦਾ ਧੱਕਾ ਨਹੀਂ ਹੋਣ ਦਿਆਂਗੇ। ਅਸੀਂ ਆਪ ਦਾ ਮੁਆਵਜ਼ਾ ਕਿਵੇਂ ਪਿੱਛੇ ਦਿੱਤਾ, ਬਿਆਸੀ ਬਿਆਸੀ ਲੱਖ ਰੁਪਈਆ ਦਿੱਤਾ, ਉਵੇਂ ਅਸੀਂ ਮੁਆਵਜ਼ਾ ਲਾਂਗੇ। ਇਹ ਪਹਿਲੀ ਗੱਲ ਹੈ, ਇੱਥੇ ਹਾਈਵੇ ਲਾ ਕੱਢਣ ਦੀ ਲੋੜ ਹੀ ਕੋਈ ਨਹੀਂ। ਉਹ ਵਪਾਰਕ ਇੱਕ ਹਾਈਵੇ ਕੱਢ ਰਹੇ ਨੇ, ਸਾਨੂੰ ਉਹਦੀ ਲੋੜ ਕੋਈ ਨਹੀਂ। ਅਸੀਂ ਉਹ ਮੁਆਵਜ਼ਾ ਪੂਰਾ ਲਿਆਂਗੇ। ਪਹਿਲਾਂ ਗੱਲਬਾਤ ਟੇਬਲ ਤੇ ਹੋਊਗੀ, ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ, ਨਾ ਅਸੀਂ ਸੰਤਰੀ, ਨਾ ਸਾਡਾ ਕੋਈ ਮੰਤਰੀ ਇੱਥੇ, ਨਾ ਕੋਈ ਸੁਖਬੀਰ ਐਮਪੀ ਮੌਜੂਦਾ ਹੈ, ਉਹ ਵੀ ਸਾਡੇ ਨਾਲ, ਅਸੀਂ ਨਾ ਉਹਦੇ ਨਾਲ ਤਲੁਕਾਤ ਰੱਖਦੇ। ਕਿਸੇ ਜਥੇਬੰਦੀਆਂ ਸਾਡੇ ਕਿਸਾਨ ਜਥੇਬੰਦੀ ਨਾਲ ਹੈ। ਅਸੀਂ ਜੇ ਅਸੀਂ ਆਰਮੀ ਪੈਦਾ ਕਰਕੇ ਤੇ ਆਪਦੀ ਰਾਖੀ ਦੇਸ਼ ਦੀ ਕਰ ਸਕਣੇ, ਅਸੀਂ ਆਪਦੀ ਜ਼ਮੀਨ ਦੇ ਪਿੱਛੇ ਉਹਨਾਂ ਦੇ ਮਾਪੇ ਮਰ ਜਾਣਗੇ, ਕੱਟ ਜਾਣਗੇ, ਬੱਚੇ ਮਰ ਜਾਣਗੇ, ਪਰ ਅਸੀਂ ਇਹ ਜ਼ਮੀਨ ਇੱਥੋਂ ਇੱਕ ਕਣਕ ਦਾ ਪੱਤਾ ਛੱਡ ਕੇ ਅਸੀਂ ਇੱਥੋਂ ਇੱਕ ਮਿੱਟੀ ਦਾ ਰੋੜਾ ਨਹੀਂ ਚੱਕਣ ਦਿਆਂਗੇ। ਅਸੀਂ ਮਰ ਜਾਂਗੇ। ਪੰਜਾਬ ਸਰਕਾਰ ਕੰਨ ਖੋਲ ਕੇ ਸੁਣ ਲੇ, ਇਹ ਲਾਸਟ ਚੇਤਾਵਨੀ ਹੈ। ਇਹ ਸੰਘਰਸ਼ ਸਾਡਾ ਇਸ ਤੋਂ ਵੱਡਾ ਹੋਵੇਗਾ। ਜਥੇਬੰਦੀਆਂ ਹੋਰ ਨਾ ਸਾਡੇ ਨਾਲ ਹੈਗੀਆਂ ਨੇ, ਸਾਨੂੰ ਕੋਈ ਡਰਨ ਦੀ ਲੋੜ ਨਹੀਂ। ਸਾਡੇ ਇੱਥੇ ਜਥੇਬੰਦੀਆਂ ਵਿੱਚੋਂ ਕਿਸੇ ਵੀ ਉੱਨੀ ਇੱਕੀ ਕਿਸੇ ਬੰਦੇ ਨਾਲ, ਸਾਡੇ ਕਿਸਾਨ ਨਾਲ ਕੋਈ ਕੋਈ ਘਟਨਾ ਘਟਦੀ ਹੈ, ਉਹ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਸੈਂਟਰ ਸਰਕਾਰ ਮੋਦੀ ਨੂੰ ਮੋਦੀ ਜ਼ਿੰਮੇਵਾਰ ਹੈ। ਅਸੀਂ ਇਹ ਵੀ ਚੇਤਾਵਨੀ ਦਿੰਦੇ ਹਾਂ, ਪਹਿਲਾਂ ਸਾਡੀ ਟੇਬਲ ਤੇ ਗੱਲ ਹੋਊਗੀ, ਗੱਲਬਾਤ ਪਹਿਲਾਂ ਸਾਡੀ ਰਜਿਸਟਰੀਆਂ ਕੀਤੀਆਂ ਜਾਣਗੀਆਂ ਸਤਾਈ ਸੌ ਕਿੱਲੇ ਦੀਆਂ, ਫਿਰ ਉਸ ਤੋਂ ਬਾਅਦ ਅਸੀਂ ਕੋਈ ਅਗਾਂਹ ਨਿਰਣੈ ਲਾਂਗੇ, ਨਹੀਂ ਤਾਂ ਇਹ ਸਾਡਾ ਮੋਰਚਾ ਬਹੁਤ ਹੀ ਸੰਘਰਸ਼ ਤੱਕ ਜਾਊਗਾ। ਕਿਵੇਂ ਅਸੀਂ ਦਿੱਲੀ 'ਚ ਜੰਗ ਜਿੱਤੀ ਹੈ ਕਿਸਾਨਾਂ ਨੇ, ਅਸੀਂ ਇਹ ਜੰਗ ਜ਼ਰੂਰ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਨੂੰ ਕਹਿੰਦੇ ਅਡਾਨੀਆਂ ਅੰਬਾਨੀਆਂ ਦੀ ਸਰਕਾਰ ਹੈ, ਕੀ ਇਹ ਆਮ ਆਦਮੀ ਪਾਰਟੀ ਅਡਾਨੀਆਂ ਅੰਬਾਨੀਆਂ ਦੀ ਸਰਕਾਰ ਹੈ?
ਅਸਲ ਦੇ ਵਿੱਚ ਜਿਹੜੇ ਕਰਮ ਘਰਾਣਿਆਂ ਦੇ ਆਮ ਆਦਮੀ ਪਾਰਟੀ ਜਨਮ ਹੀ ਉਹਦੇ ਬੀਜੇਪੀ ਚ ਹੋਇਆ।
ਜੀ
ਇਹ ਇਹ ਉਹਨਾਂ ਪਾਰਟੀ ਦੀ ਲਾਈਨ ਤੇ ਚੱਲ ਕੇ ਕਰਮ ਘਰਾਣੇ ਦੀ ਸੇਵਾ ਕਰ ਰਹੇ ਆ।
ਜੀ
ਲੋਕਾਂ ਦੀ, ਪਬਲਿਕ ਦੀ ਪੰਜਾਬ ਦੇ ਵਿੱਚ ਕੋਈ ਸੇਵਾ ਨਹੀਂ ਹੋ ਰਹੀ।
ਜੀ
ਕੋਈ ਲੋਕਾਂ ਨੂੰ ਰੁਜ਼ਗਾਰ ਦੇ ਰਹੇ, ਉਹਨੂੰ ਪੰਦਰਾਂ ਪੰਦਰਾਂ ਹਜ਼ਾਰ ਦੇ ਰਹੇ, ਕੋਈ ਰੁਜ਼ਗਾਰ ਨਹੀਂਗਾ।
ਜੀ
ਇਹ ਸਿਰਫ ਕਾਰਪੋਰੇਟ ਘਰਾਣਾ ਦੇ। ਹੁਣ ਇਸ ਸਾਡੇ ਭਗਵੰਤ ਮਾਨ ਨੇ ਇੱਕ ਵੱਡਾ ਸਾਡੇ ਤੇ ਜ਼ੁਲਮ ਕੀਤਾ ਲੋਕਾਂ ਤੇ, ਗਰੀਬ ਮਜ਼ਦੂਰਾਂ ਦੇ ਉੱਤੇ। ਜਿਹੜਾ ਪਹਿਲਾਂ ਅੱਠ ਘੰਟੇ ਤੇ ਅਸੀਂ ਲੋਕ ਕੰਮ ਕਰਦੇ ਸੀ ਫੈਕਟਰੀਆਂ 'ਚ, ਖੇਤਾਂ ਦੇ ਵਿੱਚ, ਉਹਨਾਂ ਦਾ ਹੁਣ ਬਾਰਾਂ ਘੰਟੇ ਕਾਨੂੰਨ ਬਣਾਤਾ, ਜਿਹੜੇ ਕਿ ਸਾਡੇ ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਿਕਾਗੋ ਦੇ ਵਿੱਚ ਲੋਕਾਂ ਨੇ ਲੜ ਕੇ ਆਪਣਾ ਖੂਨ ਡੋਲ ਕੇ, ਜਦੋਂ ਉੱਥੇ ਵੀਹ ਵੀਹ ਘੰਟੇ ਲੋਕਾਂ ਕੋਲ ਕੰਮ ਲਿਆ ਜਾਂਦਾ ਸੀ ਔਰ ਸਰਕਾਰਾਂ ਨੂੰ ਮਜਬੂਰ ਕਰਕੇ ਅੱਠ ਘੰਟੇ ਲਿਆਂਦਾ।
ਜੀ
ਪਰ ਇਹ ਬੇਈਮਾਨ ਕਾਰਪੋਰੇਟ ਘਰਾਣਾ ਦੀ ਚਮਚੇ ਆ, ਉਹਨਾਂ ਵੱਡੇ ਫੈਕਟਰੀਆਂ ਮਾਲਕਾਂ ਦੇ ਕੰਮ ਕਰਦੇ ਆ, ਉਹਨਾਂ ਕੋਲ ਪੈਸੇ ਲੈਂਦੇ ਆ, ਉਹਨਾਂ ਦੀ ਕਾਰਵਾਈ ਕਰਦੇ ਵੀ ਤਾਂ ਬਾਰਾਂ ਬਾਰਾਂ ਘੰਟੇ ਸਾਡੀ ਫੈਕਟਰੀ 'ਚ ਕੰਮ ਕਰਨ। ਇਹ ਕਾਨੂੰਨਾਂ ਦੇ ਖਿਲਾਫ ਡਟ ਕੇ ਹੁਣ ਜਿਹੜੇ ਅਸੀਂ ਸੰਯੁਕਤ ਮੋਰਚੇ ਵੱਲੋਂ ਇਹ ਮੋਰਚਾ ਲਾ ਰੱਖਿਆ, ਜਿਹੜੀ ਕਿ ਕਿਸਾਨ ਸੰਯੁਕਤ ਮੋਰਚਾ ਜਿਹੜਾ ਸਾਡਾ ਦਿੱਲੀ ਦੀ ਧਰਤੀ ਤੇ ਚੱਲ ਰਿਹਾ, ਜਿੰਨਾ ਚਿਰ ਸਰਕਾਰ ਨੇ ਸਾਡੀ ਇੱਥੇ ਜ਼ਮੀਨਾਂ ਦੀ ਜਿਹੜੀ ਰਜਿਸਟਰੀਆਂ ਜਾਂ ਮਾਲਕੀ ਹੱਕ ਨਾ ਦਿੱਤੇ, ਓਨਾ ਚਿਰ ਅਸੀਂ ਉਦੋਂ ਹਿੱਲਾਂਗੇ ਨੇ, ਮਰ ਜਾਂਗੇ, ਕੱਟ ਜਾਂਗੇ। ਸਾਰੇ ਇੱਥੇ ਸ਼ਹੀਦ ਹੋਣ ਨੂੰ ਤਿਆਰ ਬੈਠੇ ਆ। ਕਿਉਂ ਅਸੀਂ ਉਜੜ ਕੇ ਜਾਣਾ ਕਿੱਥੇ ਆ?
ਅਸੀਂ ਪਹਿਲਾਂ ਵੀ ਪਾਕਿਸਤਾਨ ਤੋਂ ਲੋਕ ਨੱਬੇ ਪਰਸੈਂਟ ਉਜੜ ਕੇ ਇੱਥੇ ਆਏ ਹੋਏ, ਨੱਬੇ ਪਰਸੈਂਟ ਉੱਥੋਂ ਉਜੜ ਕੇ ਆਏ ਆ। ਹੁਣ ਫਿਰ ਸਰਕਾਰ ਸਾਨੂੰ ਉਜਾੜਨਾ ਚਾਹੁੰਦੀ ਆ। ਅਸੀਂ ਉਜੜ ਕੇ ਨਹੀਂ ਜਾਣਾ। ਅਸੀਂ ਆਪਣੇ ਆਪ ਨੂੰ ਪਰਿਵਾਰਾਂ ਪਰਿਵਾਰਾਂ ਸਮੇਤ, ਜਿਵੇਂ ਸਾਨੂੰ ਸਾਡੇ ਗੁਰੂ ਪੀਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਸਾਡੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸਾਡੇ ਪਿਤਾ ਜੀ ਆ, ਉਹਨੇ ਆਪਣੇ ਚਾਰ ਸਾਰਾ ਪਰਿਵਾਰ ਵਾਰਿਆ, ਚਾਰ ਬ- ਬੱਚੇ ਵਾਰਤੇ, ਦੀ ਮਾਤਾ ਵਾਰਤੀ। ਇਸੇ ਤਰ੍ਹਾਂ ਅਸੀਂ ਇਸੇ ਤਰਜ਼ ਤੇ ਅਸੀਂ ਆਪਣੇ ਗੁਰੂ ਪੀਰਾਂ ਦੀ ਤਰਜ਼ ਤੇ ਆਪਣਾ ਪਰਿਵਾਰ ਵਾਰਾਂਗੇ, ਆਪ ਵੀ ਵਾਰਾਂਗੇ। ਸਰਕਾਰ ਨੂੰ ਅਸੀਂ ਭਾਜੜਾ ਪਾ ਦਾਂਗੇ। ਜਿੰਨਾ ਚਿਰ ਸਰਕਾਰ ਸਾਨੂੰ ਇਹ ਮਾ- ਜੇ ਮਾਲਕੀ ਹੱਕ ਨਹੀਂ ਦਿੰਦੀ, ਅਸੀਂ ਓਨਾ ਚਿਰ ਇਸ ਮੋਰਚੇ ਨੂੰ ਜਾਰੀ ਰੱਖਾਂਗੇ। ਇਹ ਸਰਕਾਰ ਨੂੰ ਸਾਡੀ ਚੇਤਾਵਨੀ ਹੈ, ਸਾਡੇ ਲੋਕਾਂ ਦੇ ਇਹ ਮੰਗਾਂ ਨੂੰ ਮੰਨੇ, ਨਹੀਂ ਤਾਂ ਅਸੀਂ ਸਾਰੇ ਪੰਜਾਬ ਨੂੰ ਇਕੱਠਾ ਕਰਕੇ, ਹੋ ਸਕਦਾ ਸਾਨੂੰ ਸਾਰਾ ਪੰਜਾਬ ਵੀ ਇਕੱਠਾ ਇੱਥੇ ਕਰਨਾ ਪਵੇ, ਅਸੀਂ ਸੰਯੁਕਤ ਮੋਰਚੇ ਨੂੰ ਵੀ ਇਕੱਠਾ ਕਰਾਂਗੇ।
ਜੀ, ਆਜੋ ਆਜੋ, ਮਰ ਅੱਗੇ ਆਜੋ। ਤੁਹਾਡੀ ਜ਼ਮੀਨ ਵੀ ਇਹਦੇ ਵਿੱਚ ਆਉਂਦੀ ਹੈ?
ਹਾਂਜੀ, ਅਸੀਂ ਸਾਰੇ ਇੱਥੇ ਰਹਿ ਰਹੇ ਹਾਂ।
ਜੀ
ਅਸੀਂ ਸਾਡੇ ਮਾਪਿਓ ਪਾਕਿਸਤਾਨ ਨੂੰ ਆਏ ਸੀ ਤੇ ਸਾਨੂੰ ਉੱਥੋਂ ਉੱਜੜ ਕੇ ਆਏ ਸੀ ਤੇ ਇੱਥੇ ਅਸੀਂ ਵ- ਵਸੀਤ ਕੀਤੇ ਸੀ ਸਾਡੇ ਮਾਪਿਓ ਨੂੰ।
ਜੀ
ਮੈਂ ਆਪ ਸਿਰ ਖੁਦ ਇੱਥੋਂ ਜੰਗਲ ਪੱਟਿਆ।
ਜੀ।
ਉਹ ਮੇਰੀ ਉਮਰ ਅੱਜ ਸੱਠ ਸਾਲ ਹੈਗੀ ਹੈ ਤੇ ਸਾਡੇ ਛੋਟੇ ਛੋਟੇ ਬੱਚਿਆਂ ਨੇ ਵੀ ਵੱਟਾ ਸਭ ਕੁਝ ਕੀਤਾ ਤੇ ਸਾਨੂੰ ਅੱਜ ਉਜਾੜਨਾ ਤੇ ਅਸੀਂ ਮਰ ਜਾਂਗੇ ਤੇ ਅਸੀਂ ਇਹ ਛੱਡ ਕੇ ਨਹੀਂ ਜ਼ਮੀਨ ਜਾਵਾਂਗੇ।
ਜੀ ਜੀ ਜੀ। ਇਹ ਕਹਿੰਦੇ ਅਸੀਂ ਤਾਂ ਪਹਿਲਾਂ ਵੀ ਉੱਜੜੇ ਹਾਂ, ਅਸੀਂ ਤਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਹਾਂ, ਹੁਣ ਵੀ ਜੇ ਸਰਕਾਰ ਸਾਡੀ ਜ਼ਮੀਨ ਖੋਹੰਦੀ ਹੈ ਤਾਂ ਅਸੀਂ ਫੇਰ ਵੀ ਉੱਜੜੇ ਹਾਂ, ਪਰ ਮਰ ਜਾਂਗੇ ਪਰ ਜ਼ਮੀਨ ਸਰਕਾਰ ਨੂੰ ਛੱਡਾਂਗੇ। ਹੋਰ ਵੀ ਜਾਣਕਾਰੀ ਲੈਂਦੇ ਆ। ਜਿਹੜੇ ਇਹ ਬ੍ਰਿਜ ਬਣਾ ਲਈ ਹੈ ਸਰਕਾਰ, ਏਡੇ ਏਡੇ ਵੱਡੇ ਬਣਾ ਰਹੀ ਹੈ, ਜਿਹੜੀ ਸਾਡੀ ਜ਼ਮੀਨ ਹੈ ਉਹ ਤਾਂ ਦਿਨੋਂ ਦਿਨ ਘਟਦੀ ਜਾ ਰਹੀ ਹੈ। ਜੇ ਸਰਕਾਰ ਇਹਨੇ ਬ੍ਰਿਜ ਹੀ ਬਣਾਉਣੇ ਆ, ਇੰਡਸਟਰੀਆਂ ਲੈ ਪੰਜਾਬ ਦੇ ਵਿੱਚ, ਮਾਨ ਸਰਕਾਰ ਕਹਿੰਦੀ ਸੀ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਇੰਡਸਟਰੀਆਂ ਲੈ ਕੇ ਆਵਾਂਗੇ, ਚਿੱਟੇ ਦੀ ਥਾਂ ਟਿਫਨ ਫੜਾਵਾਂਗੇ, ਉਹ ਟਿਫਨ ਕਿੱਧਰ ਗਿਆ?
ਟਿਫਨ ਤਾਂ ਫੜਾਏ ਨਹੀਂ, ਚਿੱਟਾ ਤੁਹਾਡੇ ਸ਼ਰੇਆਮ ਜਿਹੜਾ ਹੈਗਾ ਸੀ ਅੱਗੇ ਨਾਲੋਂ ਪੰਜਾਹ ਪਰਸੈਂਟ ਵਧਿਆ, ਘਟਿਆ ਨਹੀਂ। ਬਸ ਚਿਹਰੇ ਬਦਲੇ ਆ ਤੇ ਕੱਪੜੇ ਬਦਲੇ ਆ ਤੇ ਪੱਗਾਂ ਦੇ ਰੰਗ ਬਦਲੇ ਆ।
ਜੀ ਜੀ ਜੀ
ਅੱਗੇ ਚਿੱਟੀ ਤੇ ਨੀਲੀ ਹੁੰਦੀ ਸੀ, ਇਸ ਟਾਈਮ ਉਹ ਜਿਹੜੇ ਕ੍ਰਾਂਤੀਕਾਰੀ ਸ਼ਹੀਦ ਸਰਦਾਰ ਭਗਤ ਸਿੰਘ ਦਾ ਨਾਮ ਬਦਨਾਮ ਕਰ ਰਹੇ ਆ ਪੀਲੀ ਬੰਨ ਕੇ, ਤੇ ਉਹੀ ਉਸੇ ਤਰ੍ਹਾਂ ਮਾਵਾਂ ਵਿਚਾਰੀਆਂ ਵਿਲਕਦੀਆਂ ਜਿਨ੍ਹਾਂ ਦੇ ਇੱਕ ਇੱਕ ਬੱਚਾ ਜਿਹੜਾ ਹੈਗਾ ਉਸੇ ਤਰ੍ਹਾਂ ਖੱਫਾਂ 'ਚ ਲਪੇਟ ਲਪੇਟ ਕੇ ਤੁਰੇ ਜਾਂਦੇ।
ਜੀ ਭਗਤ ਸਿੰਘ ਜੀ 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 ਜੀ
ਸਾਡੇ ਆ ਤਿੰਨ ਚਾਰ ਸੱਕੇ ਭਰਾ ਦੋ ਪਿੱਛੇ ਜਿਹੇ ਇੱਥੋਂ ਚਿੱਟੇ ਦਾ ਟੀਕਾ ਲਾ ਕੇ ਡੈਥ ਹੋ ਗਈ ਸੀ। ਬਿਲਕੁਲ ਝੂਠ ਤੇ ਫਰੇਬ ਇਹ ਸਰਕਾਰ ਨੇ ਦੋ ਸਾਲਾਂ ਵਿੱਚ ਕੀਤਾ, ਕੋਈ ਮੁਆਵਜ਼ਾ ਨਹੀਂ ਅਜੇ ਤੱਕ ਦਿੱਤਾ। ਇੱਥੇ ਇੰਨਾ ਜਗ੍ਹਾ ਦੇ ਉੱਤੇ ਦੋ ਰਾਂ ਕਣਕ ਮਰੀ ਸੀ, ਇੱਕ ਰਾਂ ਨਰਮਾ ਮਰਿਆ ਸੀ, ਕੁਛ ਨਹੀਂ ਮਿਲਿਆ। ਤੇ ਜਿਨ੍ਹਾਂ ਲੋਕਾਂ ਵਿਚਾਰਿਆਂ ਦੇ ਘਰ ਡਿੱਗੇ ਸੀ ਅੱਜ ਤੱਕ ਕੋਈ ਛੱਤ ਨਹੀਂ ਪਈ। ਸਗੋਂ ਪਿਛਲੀਆਂ ਸਰਕਾਰਾਂ ਨਾਲ ਜਦੋਂ ਅਸੀਂ ਲੜਦੇ ਸਾਂ, ਟੇਬਲ ਦੇ ਉੱਤੇ ਸਾਡੀ ਗੱਲਬਾਤ ਹੋ ਜਾਂਦੀ ਸੀ, ਉਹ ਸਰਕਾਰ ਦੇ ਮੁੱਖ ਮੰਤਰੀ ਦਾ ਬੜਾ ਵੱਡਾ ਅਹੁਦਾ ਹੁੰਦਾ, ਮੁੱਖ ਮੰਤਰੀ ਸਾਹਿਬ ਨੇ ਜਦੋਂ ਕਹਿ ਦਿੱਤਾ ਵੀ ਹਾਂ ਇੰਨਾ ਕੁਝ ਦੇਵਾਂਗੇ, ਉਹ ਦਿੰਦੇ ਸੀਗੇ।
ਜੀ
ਪਰ ਇੱਕ ਪਹਿਲਾ ਸੱਤਰ ਸਾਲ ਵਿੱਚ ਇਦਾਂ ਦਾ ਮੁੱਖ ਮੰਤਰੀ ਆਇਆ ਜਿਹੜਾ ਘੱਟ ਤੋਂ ਘੱਟ ਵੀ ਚਾਰ ਰਾਂ ਚਾਰ ਰਾਂ ਵਾਅਦੇ ਮੰਨ ਕੇ ਇੱਕ ਵੀ ਨਹੀਂ ਲਾਗੂ ਕੀਤਾ।
ਜੀ।
ਸਰਕਾਰ ਕਹਿੰਦੀ ਸੀ ਇਹ ਗਰੀਬਾਂ ਪ੍ਰਤੀ ਸਰਕਾਰ ਹੋਊਗੀ। ਜੇ ਵੇਖੀਏ ਤਾਂ ਇੱਥੇ ਕੋਈ ਬਾਹਲੇ ਵੱਡੇ ਲੋਕ ਨਹੀਂ ਰਹਿ ਰਹੇ, ਜਾਣੀ ਕਿ ਕਿਸੇ ਕੋਲ ਚਾਰ ਕਨਾਲਾਂ, ਕਿਸੇ ਕੋਲ ਦੋ ਕਨਾਲਾਂ ਜਾਣੀ ਕਿ ਪੈਲੀ ਆ। ਜੇ ਸਰਕਾਰ ਕਹਿੰਦੀ ਅਸੀਂ ਗਰੀਬਾਂ ਦੇ ਪ੍ਰਤੀ ਸਰਕਾਰ ਹੈ, ਫਿਰ ਉਹ ਸਰਕਾਰ ਇਹਨਾਂ ਗਰੀਬਾਂ ਨੂੰ ਦੇਵੇ ਮੁਆਵਜ਼ਾ। ਜਿੰਨਾ ਰਜਿਸਟਰ ਵਾਲਿਆਂ ਨੂੰ ਪਿੱਛੇ ਦਿੱਤਾ, ਕਿੰਨਾ ਪਿੱਛੇ ਜਾਣੀ ਕਿ ਮੁਆਵਜ਼ਾ ਮਿਲਿਆ ਕਿੱਲੇ ਦਾ?
ਮੁਆਵਜ਼ਾ ਕੁਛ ਨਹੀਂ ਸਾਨੂੰ ਮਿਲਿਆ ਜੀ। ਜਿਹੜਾ ਮੁੱਖ ਮੰਤਰੀ ਆਪਣੇ ਬੱਚਿਆਂ ਦਾ ਨਹੀਂ ਬਣ ਸਕਦਾ ਜੀ, ਉਹਦੀ ਕੁੜੀ ਦਾ ਵਾਇਰਲ ਹੋ ਰਿਹਾ, ਫੋਟੋ ਹੋ ਰਿਹਾ, ਉਹ ਆਪਣਾ ਵੀਡੀਓ ਵਾਇਰਲ ਹੋ ਰਹੀ ਹੈ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਆਪਣੇ ਪੰਜਾਬ ਦਾ ਮਾਲਕ ਹੈ, ਉਹ ਆਪਦੇ ਬੱਚਿਆਂ ਦੀ ਬਣ ਸਕਦਾ, ਆਪਣਾ ਕਦੋਂ ਬਣਦਾ? ਉਹਨੇ ਤਾਂ ਆਪਾਂ ਨੂੰ ਨਸ਼ਾ ਹੀ ਦੇਣਾ ਹੈ ਨਸ਼ਾ ਹੀ ਦੇ ਰਿਹਾ ਤੇ ਨਸ਼ਾ ਹੀ ਵੇਚ ਰਿਹਾ।
ਜੀ,
ਹੁਣ ਆਪਾਂ ਰੋਜ਼ਾਨਾ ਹੀ ਟੀਵੀ ਤੇ ਵੇਖਦੇ ਹਾਂ, ਖਬਰਾਂ 'ਚ ਵੇਖਦੇ ਹਾਂ, ਇੱਥੇ ਵਿਕ ਗਿਆ ਨਸ਼ਾ, ਇੱਥੇ ਵਿਕ ਗਿਆ ਨਸ਼ਾ। ਤੇ ਇਹ ਸਰਕਾਰ ਆਪਾਂ ਨੂੰ ਕੁਛ ਨਹੀਂ ਦੇ ਰਹੀ। ਅਸੀਂ ਸਰਕਾਰ ਨੂੰ ਮ- ਮੰਗ ਕਰਦੇ ਹਾਂ ਵੀ ਸਾਨੂੰ ਸਾਡੇ ਜ਼ਮੀਨ ਦਾ ਮਾਲਕੀ ਹੱਕ ਦਿੱਤਾ ਜਾਵੇ, ਨਹੀਂ ਤਾਂ ਅਸੀਂ ਆਪਣੀ ਜਾਨਾਂ ਵਾਰ ਦਿਆਂਗੇ। ਸਾਨੂੰ ਨਸ਼ੇ ਦਾ ਕੋਈ ਮਤਲਬ ਨਹੀਂਗਾ, ਅਸੀਂ ਨਸ਼ੇ ਵਿੱਚ ਨਹੀਂ ਜਾਣਾ, ਨਾ ਅਸੀਂ ਨਸ਼ਾ ਖਾਣ ਦੇਣਾ। ਜੇ ਸਾਡੇ ਪਿੰਡ ਦੇ ਵਿੱਚ ਕੋਈ ਹੁਣ ਇਸ ਮੰਚ ਰਾਹੀਂ ਅਸੀਂ ਸਰਕਾਰ ਆਪਣੇ ਪ- ਨਸ਼ਾ ਵੇਚਣ ਵਾਲੇ ਨੂੰ ਅਪੀਲ ਕਰਦੇ ਹਾਂ, ਜੇ ਕੋਈ ਨਸ਼ਾ ਵੇਚ ਵੇਚਦਾ ਫੜਿਆ ਗਿਆ, ਅਸੀਂ ਉਸ ਦਾ ਹੀ ਬਾਈਕਾਟ ਕਰਾਂਗੇ ਜੀ। ਠੀਕ ਹੈ ਨਾ?
ਇਹ ਇਹ ਪਿਛਲੀਆਂ ਸਰਕਾਰਾਂ 'ਚ ਵੀ ਇਹੋ ਜਿਹਾ ਕੁਝ ਹੁੰਦਾ ਸੀ?
ਪਿਛਲਾ ਸਰਕਾਰ ਨੇ ਹੁੰਦਾ ਰਿਹਾ, ਸਾਰੀ ਇੱਕੋ ਨਾਲ ਦੀ ਸਰਕਾਰਾਂ ਨੇ ਜੀ। ਜੇ ਇਹ ਜਿਹੜੀ ਆਰਐਸ ਦੀ ਬੀ ਟੀਮ ਹੈ, ਭਗਵੰਤ ਮਾਨ ਦੀ ਟੀਮ ਜਿਹੜੀ ਸਰਕਾਰ ਹੈ, ਆਰਐਸ ਦੀ ਵੀ ਟੀਮ ਹੈ, ਉਹਨਾਂ ਦੀ ਪਾਲਿਸੀਆਂ ਨੇ ਹਿੰਦੂ ਹਿੰਦੀ ਰਾਜਸਥਾਨ, ਉਹ ਹਿੰਦੂ ਹਿੰਦੀ ਹਿੰਦੁਸਤਾਨ ਵਾਲੀ ਪਾਲਿਸੀ ਚੱਲਿਆ ਜਾ ਰਿਹਾ। ਇਸ ਕਰਕੇ ਇਸ ਸਰਕਾਰ ਦਾ ਹੀ ਵਿਰੋਧ ਕਰਦੇ ਹਾਂ ਤੇ ਪਿਛਲੇ ਸਰਕਾਰਾਂ ਦਾ ਹੀ ਵਿਰੋਧ ਕੀਤਾ ਤੇ ਹੁਣ ਵੀ ਕਰਾਂਗੇ। ਜੇਕਰ ਸਾਨੂੰ ਸਾਡੇ ਮਾਲਕੀ ਹੱਕ ਨਾ ਦਿੱਤੇ ਗਏ, ਸਾਨੂੰ ਚਾਹੇ ਦੋ ਸਾਲ ਲੱਗ ਜਾਣ, ਜਿਵੇਂ ਸਾਡੇ ਕਿਸਾਨ ਦੇ ਵਿੱਚ ਔਰ ਦਿੱਲੀ ਦੇ ਵਿੱਚ ਸੰਗ- ਅ, ਸ- ਮੋਰਚਾ ਚੱਲਿਆ, ਉੱਦਾਂ ਹੀ ਕਾਇਮ ਰਹੇਗਾ। ਅਸੀਂ ਆਪਣੇ ਬੱਚੇ ਵਾਰ ਦਿਆਂਗੇ, ਆਪ ਵਾ- ਪਹਿਲਾਂ ਆਪ ਮਰਾਂਗੇ, ਫਿਰ ਸਾਡੇ ਬੱਚੇ ਵੀ ਇਸ ਲੀਹ ਤੇ ਤੁਰਨਗੇ। ਇਸ ਕਰਕੇ ਸਰਕਾਰ ਨੂੰ ਮੰਗ ਕਰਦੇ ਹਾਂ, ਸਰਕਾਰੇ ਤੁਸੀਂ ਬਾਜ ਆ ਜਾਓ, ਗਰੀਬਾਂ ਲੋਕਾਂ ਦੀ ਸੁਣ ਲਓ, ਗਰੀਬ ਲੋਕਾਂ ਨੇ ਤੁਹਾਨੂੰ ਵੋਟ ਪਾਏ ਆ, ਅੱਗੇ ਵੀ ਪਾਉਣਗੇ। ਇਸ ਕਰਕੇ ਇਸ ਕਰਕੇ ਸਾਡਾ ਹੱਕ ਸਾਡਾ ਹੱਕ ਇਹ ਹੈ ਵੀ ਸਾਡੀ ਜ਼ਮੀਨ ਦਾ ਮਾਲਕੀ ਹੱਕ ਦਿੱਤਾ ਜਾਵੇ, ਮਾਲਕ।
ਓਕੇ, ਇਹ ਤਾਂ ਸਾਡੀਆਂ ਭੈਣਾਂ ਵੀ ਮੋਰਚੇ ਦੇ ਵਿੱਚ ਪਹੁੰਚੀਆਂ, ਪੂਰੀ ਜਾਣਕਾਰੀ। ਮਾਤਾ, ਤੁਹਾਡੀ ਵੀ ਜ਼ਮੀਨ ਇੱਥੇ ਹੈ?
ਹਾਂਜੀ, ਸਾਡੀ ਜ਼ਮੀਨ ਹੈ, ਖੁਦ ਅਸੀਂ ਸਾਡੀ ਜ਼ਮੀਨ ਹੈ। ਇੱਥੋਂ ਅੱਗੇ ਸਾਡੇ ਰੇਲਵੇ ਲਾਈਨ ਲੰਘ ਗਈ ਹੈ, ਸਾਨੂੰ ਉਹਨਾਂ ਨੇ ਕੁਝ ਨਹੀਂ ਦਿੱਤਾ। ਸਾਡੇ ਬੱਚੇ ਛੋਟੇ ਨੇ, ਸਾਡੇ ਆਦਮੀ ਚਲੇ ਗਏ ਇਸ ਲਾਈਨ ਰੇਲਵੇ ਲਾਈਨ ਕਰਕੇ। ਕਿਸੇ ਦੀ ਅਟੈਕ ਨਾਲ ਡੈਥ ਹੋ ਗਈ, ਕਿਸੇ ਦੀ ਕਰੰਟ ਲਾ ਕੇ ਆਦੇ। ਸਾਡੇ ਆਦਮੀ ਸਿਰ ਤੇ ਨਹੀਂ ਹੈਗੇ। ਪੰਜ ਭਰਾ ਸੀਗੇ ਸਾਡੇ, ਦੋ ਤਿੰਨ ਤਿੰਨ ਕਿੱਲੇ ਜ਼ਮੀਨ ਹੈ, ਦੋ ਢਾਈ ਕਿੱਲੇ। ਸਾਡੇ ਬੱਚੇ ਰੋ ਰਹੇ ਨੇ, ਅੱਜ ਕਰਲਾ ਰਹੇ ਨੇ, ਸਾਡੇ ਹੱਥੋਂ ਜ਼ਮੀਨ ਜਾ ਰਹੀ ਹੈ, ਸਾਨੂੰ ਕੁਝ ਨਹੀਂ ਦੇ ਰਹੇ, ਸਾਨੂੰ ਕੱਢ ਰਹੇ ਨੇ ਐਵੇਂ ਬਾਹਰ। ਸਾਡੇ ਸਾਡੇ ਕੋਲ ਹੈਗੀ ਹੈ, ਖੁਦ ਅਸੀਂ ਭਾਈ ਪੰਜ ਨੇ, ਇਹ ਪੰਜ ਭਾਈਆਂ ਨੂੰ ਸਿਰਫ ਤਿੰਨ ਚਾਰ ਚਾਰ ਕਿੱਲੇ ਆਉਂਦੀ ਜ਼ਮੀਨ ਜੀ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਹੁਣ?
ਅੱਗੇ ਰੇਲਵੇ ਲਾਈਨ ਲੰਘ ਗਈ, ਸਾਡੀ ਕਿੱਲਾ ਕਿੱਲਾ ਉਧਰੋਂ ਚਲੀ ਗਈ ਪੰਜ ਭਰਾਵਾਂ ਦੀ। ਉਹ ਪੰਜੇ ਭਰਾ ਪੂਰੇ ਹੋ ਗਏ, ਉਹ ਹਿਰਵਾ ਲੈ ਕੇ ਅਟੈਕ ਹੋ ਗਈ, ਡੈਥ ਹੋ ਗਈ ਸਾਰਿਆਂ ਦੀ ਜਵਾਨੀਆਂ 'ਚ, ਬੱਚੇ ਛੋਟੇ ਛੋਟੇ ਹੋ ਕੇ ਛੱਡ ਗਏ, ਮੁੱਕ ਗਏ ਉਹ। ਅਸੀਂ ਹੁਣ ਬੱਚਿਆਂ ਨੂੰ ਪਾਲਣ ਵਾਸਤੇ ਇਹ ਅਸੀਂ ਜ਼ਮੀਨ ਨਹੀਂ ਛੱਡਾਂਗੇ, ਅਸੀਂ ਮਰ ਜਾਵਾਂਗੇ, ਅਸੀਂ ਇੱਥੇ ਆਜ਼ਾਦ ਹੋ ਜਾਵਾਂਗੇ, ਅਸੀਂ ਜ਼ਮੀਨ ਨਹੀਂ ਛੱਡਾਂਗੇ। ਇਹ ਸਾਡਾ ਵਾਅਦਾ ਹੈ ਸਰਕਾਰ ਨਾਲ। ਸਾਨੂੰ ਸਰਕਾਰ ਬਣਦਾ ਸਾਡਾ ਮੁਆਵਜ਼ਾ ਵੀ ਦੇਵੇ ਤੇ ਸਾਡਾ ਇਹ ਰਜਿਸਟਰੀਆਂ ਕਰੇ ਤੇ ਅਸੀਂ ਇਹ ਜ਼ਮੀਨ ਉਹਨਾਂ ਚਿਰ ਧਰਨਾ ਸਾਡਾ ਜਾਰੀ ਰਹੇਗਾ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇਗਾ, ਅਸੀਂ ਤਿਆਰ ਹਾਂ।
ਅਸੀਂ ਨਹੀਂ ਇਸ ਤੋਂ ਪਿਛਾਂ ਹਟਾਂਗੇ। ਇਹ ਸਰਕਾਰ ਪੰਜਾਬ ਸਰਕਾਰ ਨਾਲ ਵੀ ਸਾਡਾ ਵਾਅਦਾ ਕਰੇ ਤੇ ਸੈਂਟਰ ਸਰਕਾਰ ਨਾਲ ਵੀ ਅਸੀਂ ਡਟ ਕੇ ਲੜਾਂਗੇ। ਹਾਂਜੀ।
ਕਿਸਾਨ ਕਹਿੰਦੇ ਮਰ ਜਾਂਗੇ ਪਰ ਆਦੀ ਜਿਹੜੀ ਜ਼ਮੀਨ ਹੈ ਉਹ ਜੱਦੀ ਜ਼ਮੀਨ ਨਹੀਂ ਛੱਡਾਂਗੇ। ਪਹਿਲਾਂ ਇਹਨਾਂ ਦੀ ਜ਼ਮੀਨ ਜਾਣੀ ਕਿ ਰੇਲਵੇ ਟਰੈਕ ਲੰਘਦਾ ਉਹਦੇ ਵਿੱਚ ਵੰਡੀ ਗਈ, ਹੁਣ ਜਾਣੀ ਕਿ ਜਿਹੜਾ ਪੁਲ ਬਣ ਰਿਹਾ ਉਹਦੇ ਵਿੱਚ ਵੰਡੀ ਜਾਣੀ ਆ। ਹਾਂਜੀ, ਤੁਸੀਂ ਵੀ ਇੱਥੋਂ ਹੀ ਹੋ?
ਹਾਂਜੀ, ਇੱਥੋਂ ਹੀ ਹੈ ਜੀ।
ਅੱਛਾ, ਕੀ ਕਹੋਗੇ?
ਮੈਂ ਕਹਿਣਾ ਚਾਹੁੰਦਾ ਜੀ ਵੀ ਇਹ ਪਹਿਲਾਂ ਲੈ- ਰੇਲਵੇ ਟਰੈਕ ਲੰਘ ਗਈ ਕੁਛ ਨਹੀਂ ਮਿਲਿਆ ਜੀ।
ਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਸਰ ਸੰਤਾਲੀ ਦੇ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਆਏ ਨੇ ਤੇ ਇੱਥੇ ਜੰਗਲ ਬੂਟੀਆਂ ਬਹੁਤ ਸੀਗੀਆਂ। ਅੱਜ ਤੱਕ ਸਾਸੀ ਵੀ ਜਿਹਨੂੰ ਕਹਿੰਦੇ ਹਿੰਦੀ 'ਚ ਕਹਿ ਦਿੰਦੇ ਸ਼ਾਦੀਆਂ ਤੇ ਜੇ ਪੰਜਾਬੀ 'ਚ ਕਹਿ ਦਿੰਦੇ ਨੇ ਵਿਆਹ ਅਸੀਂ ਉਦੋਂ ਦੇ ਇੱਥੇ ਬੈਠੇ ਹਾਂ, ਅਸੀਂ ਸਾਨੂੰ ਵੀ ਪੈਂਤੀ ਸਾਲ ਹੋ ਗਏ ਵੇਖਦਿਆਂ ਨੂੰ।
ਜੀ।
ਸਾਡੇ ਜਿਹੜੇ ਬਜ਼ੁਰਗ ਹੈਗੇ ਨੇ ਜੜੀ ਬੂਟੀਆਂ ਪੱਟ ਕੇ ਜੰਗਲ ਸਾਰੀਆਂ ਉਹਨਾਂ ਨੇ ਜ਼ਮੀਨਾਂ ਬਣਾਈਆਂ, ਬਣਾ ਕੇ ਅੱਜ ਅਸੀਂ ਜ਼ਮੀਨਾਂ ਨੂੰ ਬਣਾ ਕੇ ਸਰਕਾਰਾਂ ਸਾਡੀਆਂ ਆ ਚੁੱਕੀਆਂ ਨੇ, ਜਿੰਨੀਆਂ ਵੀ ਸਨ ਸੰਤਾਲੀ ਤੋਂ ਸਰਕਾਰਾਂ ਆਈਆਂ ਨੇ ਉਹਨਾਂ ਨੇ ਸਾਨੂੰ ਕੁਛ ਨਹੀਂ ਕੁਛ ਨਹੀਂ ਸਾਨੂੰ ਉਹਨਾਂ ਨੇ ਦਿੱਤਾ ਕਿ ਕੀ ਅਸੀਂ ਇਹ ਕਿਹਾ ਗੱਲ ਕਹਿੰਦੇ ਆ ਵੀ ਸਰਕਾਰ ਸਾਨੂੰ ਕਿਸੇ ਨਹੀਂ ਸਹਾਰਾ ਦਿੱਤਾ।
ਮਾੜਾ ਪਿੱਛੇ ਨਾ ਜਾਓ।
ਅਸੀਂ ਸਰਕਾਰਾਂ ਨੂੰ ਬਣਾ ਬਣਾ ਕੇ ਬਣਾ ਬਣਾ ਕੇ ਅੱਜ ਤੋਂ ਦੋ ਹਜ਼ਾਰ ਤੇਈ ਚੱਲ ਰਿਹਾ ਹੈ, ਸਾਡਾ ਉਹਨਾਂ ਨੇ ਕੁਛ ਨਹੀਂ ਮਸਲਾ ਹੱਲ ਕਰਿਆ। ਇਹ ਸਰਕਾਰਾਂ ਨੂੰ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ। ਅਸੀਂ ਆਪਦੀ ਇਸ ਜਨਤਾ ਜਿਹੜੀ ਹੈ ਅਸੀਂ ਖੁਦ ਆਪਦੇ ਆਪ ਹੀ ਜਿੱਤਾਂਗੇ। ਬਾਕੀ ਇਹ ਸਰਕਾਰਾਂ ਨੇ, ਪੰਜਾਬ ਸਰਕਾਰ ਨੇ, ਜੋ ਵੀ ਸਰਕਾਰਾਂ ਚਾਰ ਆਈਆਂ ਪੰਜ ਆਈਆਂ, ਉਹਨਾਂ ਨੇ ਸੈਂਟਰ ਤੋਂ ਇਹ ਸਾਡੀ ਜ਼ਮੀਨ ਦੀ ਮੰਗ ਨਹੀਂ ਕੀਤੀ ਹੈ। ਉਹਨਾਂ ਨੇ ਸੈਂਟਰ ਤੋਂ ਮੰਗ ਨਹੀਂ ਕਰੀ ਹੈ ਵੀ ਇਹਨਾਂ ਗਰੀਬਾਂ ਦੀ ਸਾਡੀ ਸਹਾਇਤਾ ਕਰੀਏ, ਇਹਨਾਂ ਦੇ ਰਜਿਸਟਰੀ ਕਰਾਈਏ, ਇਹਨਾਂ ਦੀ ਨਾਂ ਪੈਲੀ ਕਰਾਈਏ। ਉਹਨਾਂ ਨੇ ਸਾਡੀ ਅੱਗੇ ਸਾਡੀ ਰੇਲਵੇ ਤੋਂ ਵੀ ਨਿਕਲ ਗਈ ਹੈ, ਕਿਸੇ ਦਾ ਕਿੱਲਾ ਗਿਆ, ਕਿਸੇ ਦੇ ਦੋ ਕਿੱਲੇ ਗਏ ਨੇ, ਪਰ ਉਹਨਾਂ ਨੇ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਉਹਨਾਂ ਨੇ ਸਾਡੇ ਨਾਂ ਨਹੀਂ ਚੜਾਈ, ਰਜਿਸਟਰੀ ਨਹੀਂ ਕੀਤੀ। ਅੱਜ ਹਾਂਜੀ ਸਾਡੇ ਨੋਟਿਸ ਵੀ ਨਹੀਂ ਭੇਜੇ। ਅੱਜ ਅਸੀਂ ਇਸੇ ਕਰਕੇ ਸਾਡੇ ਪੁਲ ਨਿਕਲ ਰਹੀ ਹੈ, ਪਤਾ ਨਹੀਂ ਸਾਡੇ ਨਾਲ ਕੀ ਵਾਪਰੇਗੀ। ਬਾਕੀ ਸਾਡਾ ਧਰਨਾ ਜਿੰਨਾ ਚਿਰ ਸਾਡੀ ਰਜਿਸਟਰੀ ਜ਼ਮੀਨ ਨਹੀਂ ਹੋਊਗੀ ਉਹਨਾਂ ਚਿਰ ਸਾਡਾ ਧਰਨਾ ਜਾਰੀ ਰਹੂਗਾ, ਸਾਡਾ ਧਰਨਾ ਜਾਰੀ ਰਹੂਗਾ, ਸਾਡਾ ਧਰਨਾ ਇਸੇ ਤਰ੍ਹਾਂ ਹੀ ਰਹੂਗਾ। ਭਾਵੇਂ ਦੀ ਸਾਨੂੰ ਪੰਜ ਸਾਲ ਲੱਗ ਜਾਣ, ਚਾਹੇ ਦੋ ਸਾਲ ਲੱਗ ਜਾਣ, ਚਾਹੇ ਸਾਡਾ ਮਹੀਨਾ ਲੱਗ ਜੇ। ਅੱਛਾ,
ਇਨਕਲਾਬ ਪੰਜਾਬ ਸਰਕਾਰ ਪੰਜਾਬ ਸਰਕਾਰ ਸੈਂਟਰ ਸਰਕਾਰ।
ਜਿੰਦਾਬਾਦ, ਹਾਂਜੀ, ਹਾਂਜੀ, ਇੱਕ ਹੋਰ ਜ- ਜਿਵੇਂ ਆਪਣੇ ਵੇਖੋ ਵੀਰੋ, ਮੇਰੇ ਵੀਰ, ਮੇਰੇ ਬੱਚੇ ਨੌਜਵਾਨੋ, ਜਿਵੇਂ ਆਪਣੇ ਵੀਰ ਭਗਤ ਸਿੰਘ ਨੇ ਆਪਣੇ ਦੇਸ਼ ਆਜ਼ਾਦ ਕਰਾਉਣ ਲਈ ਉਹਨੇ ਸ਼ਹੀਦੀਆਂ ਦੇ ਦਿੱਤੀਆਂ ਤੇ ਆਪਾਂ ਵੀ ਸ਼ਹੀਦੀ ਦੇਵਾਂਗੇ। ਆਪਣੇ ਰਜਿਸਟਰੀ ਨਾ ਹੋਈ ਜ਼ਮੀਨ ਦੀ ਆਪਾਂ ਧਰਨਾ ਜਾਰੀ ਰੱਖਾਂਗੇ, ਆਪਾਂ ਸ਼ਹੀਦ ਸ਼ਹੀਦ ਹੋ ਜਾਵਾਂਗੇ ਪਰ ਆਪਾਂ ਜ਼ਮੀਨ ਨਹੀਂ ਦੇਵਾਂਗੇ। ਇਹ ਆਪਣੀ ਜਦੋਂ ਜਿਸ ਦਿਨ ਆਪਣੀ ਜ਼ਮੀਨ ਆਪਣੇ ਨਾਂ ਚੜ ਗਈ, ਜਦੋਂ ਰਜਿਸਟਰੀ ਹੋ ਗਈ, ਅੰਤਕਾਲ ਹੋ ਗਈ, ਉਦੋਂ ਹੀ ਆਪਾਂ ਇਹਨਾਂ ਨੂੰ ਪੁਲ ਬਣਾਉਣ ਦੇਣਗੇ। ਆਪਾਂ ਪਹਿਲਾਂ ਪੁਲ ਨਹੀਂ ਬਣਾਉਣ ਦਿੰਦੀ।
ਓਕੇ। ਕਿਸਾਨ ਕਹਿੰਦੇ ਮਰ ਜਾਂਗੇ ਪਰ ਇੱਥੇ ਡਟੇ ਰਵਾਂਗੇ, ਜਿਹੜੀ ਸਰਕਾਰ ਨੂੰ ਜ਼ਮੀਨ ਅਸੀਂ ਨਹੀਂ ਦੇਵਾਂਗੇ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।